ਜਸਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਜੀ?
ਅਸੀਂ ਪਿੰਡ ਹਵੇਲੀ, ਜ਼ਿਲ੍ਹਾ ਹੁਸ਼ਿਆਰਪੁਰ।
ਆਪਾਂ ਤੁਹਾਨੂੰ ਸਰਵਿਸ ਪੈਕ ਦੇ ਬੋਡੀ ਸਰਵ ਦੇ ਪੰਜ ਤਰ੍ਹਾਂ ਜੂਸ ਦੇ ਕੇ ਗਏ ਸੀ, ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ?
ਹਾਂਜੀ ਭਾਜੀ, ਮੇਰੇ ਦਰਦ ਹੁੰਦੀ ਸੀ, ਪੇਟ ਗੈਸ ਸੀ ਅਤੇ ਉਹਦੇ ਨਾਲ ਮੇਰੇ ਜਿੱਦਾਂ ਕਿ ਤੁਰਦਿਆਂ ਨੂੰ ਤਕਲੀਫ ਹੁੰਦੀ ਸੀ ਉਹਨਾਂ ਨਾਲ।
ਹੂੰ ਜੀ। ਦਿੱਕਤ ਤੁਰਨ ਵਿੱਚ ਦਿੱਕਤ ਆਉਂਦੀ ਸੀ, ਪੇਟ ਖਰਾਬ ਰਹਿੰਦਾ ਤੁਸੀਂ ਕਹਿੰਦੇ, ਯਾਨੀ ਕਿ ਦਿਨ ਵਿੱਚ ਪੰਜ ਸੱਤ ਵਾਰੀ ਲੂਜ ਮੋਸ਼ਨ ਆਉਂਦੀ ਸੀ।
ਹਾਂਜੀ। ਹਾਂਜੀ। ਹਾਂਜੀ, ਇਹ ਜ਼ਰੂਰ ਇਹ ਹੈ ਸੀ।
ਇਹ ਪ੍ਰੋਬਲਮ ਕਿੰਨੀ ਦੇਰ ਤੋਂ ਸੀ ਆਪਾਂ ਨੂੰ?
ਇਹ ਮੈਨੂੰ ਦੋ ਤਿੰਨ ਸਾਲ ਤੋਂ ਸੀ ਕਿ ਇੱਦਾਂ ਕੁਛ ਵੀ ਖਾਂਦੇ ਸੀ ਤਾਂ ਇੱਕਦਮ ਫਿਰ ਜਾਂਦੇ ਸੀ।
ਤੁਸੀਂ ਖਾਣਾ ਖਾਂਦੇ ਸੀ ਤਾਂ ਤੁਸੀਂ ਟੋਇਲਟ ਜਾਂਦੇ ਸੀ।
ਟੋਇਲਟ ਜਾਂਦਾ, ਹਾਂਜੀ।
ਠੀਕ ਆ ਜੀ, ਯਾਨੀ ਕਾਫੀ ਮੈਡੀਸਨ ਯੂਜ਼ ਕੀਤੀ ਇਹਦੀ?
ਇਹ ਨ ਕੀਤੀ, ਪਰ ਇੰਨੀ ਜ਼ਿਆਦਾ ਨਹੀਂ ਕੀਤੀ ਹੈਗੀ ਆ, ਪਰ ਇੰਨੀ ਨਹੀਂ ਜ਼ਿਆਦਾ ਕਿ ਹੁਣ।
ਹੂੰ ਆਪਾਂ ਸਰਵਿਸ ਪੈਕ ਵਰਤਿਆ ਹੁਣ ਤੁਸੀਂ, ਵਰਤਣ ਤੋਂ ਪਹਿਲਾਂ ਤੁਹਾਨੂੰ ਕਾਫੀ ਸਾਰੀ ਦਿੱਕਤਾਂ ਸੀਗੀਆਂ, ਜਿੱਦਾਂ ਤੁਸੀਂ ਕਹਿੰਦੇ ਜੀ ਪੇਟ ਦੀ ਪ੍ਰੋਬਲਮ ਸੀ ਤੁਹਾਨੂੰ ਕਾਫੀ ਦੇਰ ਤੋਂ, ਫਿਰ ਤੁਹਾਨੂੰ ਪੇਨ ਹੁੰਦੀ ਸੀ, ਸਰੀਰ ਨੂੰ ਵੀਕਨੈਸ ਰਹਿੰਦੀ ਸੀ।
ਹਾਂਜੀ। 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 ਹਾਂਜੀ, ਵੀਕਨੈਸ ਰਹਿੰਦੀ ਸੀ, ਥਕਾਵਟ।
ਅਤੇ ਅੱਜ ਸਰਵਿਸ ਪੈਕ ਨੂੰ ਵਰਤਿਆ ਆ, ਵਰਤਣ ਤੋਂ ਬਾਅਦ ਤੁਸੀਂ ਕੀ ਫੀਲ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਸਾਡੇ ਪਰਿਵਾਰਾਂ ਨੂੰ?
ਹਾਂਜੀ। ਹਾਂਜੀ, ਮੈਂ ਹੁਣ ਇਹ ਕਹਿਣਾ ਚਾਹੂੰਗੀ ਕਿ ਇੱਕ ਤਾਂ ਜਿਹੜੀ ਮੇਰੇ ਪੇਨ ਹੁੰਦੀ ਸੀ, ਉਹ ਨਹੀਂ ਹੈਗੀ ਇੱਕ।
ਹੂੰ ਪੇਨ ਠੀਕ ਹੋਈ ਆ?
ਹਾਂਜੀ, ਇੱਕ ਜਿਹੜੀ ਗੈਸ ਸੀ।
ਉਹ ਠੀਕ ਹੋਇਆ?
ਹਾਂਜੀ, ਇੱਕ ਲੂਜ ਮੋਸ਼ਨ ਸੀਗੇ, ਉਹ ਵੀ ਠੀਕ ਹੋਏ ਆ।
ਉਹ ਠੀਕ ਆ।
ਅਤੇ ਬਾਕੀ ਜਿੱਦਾਂ ਕਿ ਵਾਰ ਵਾਰ ਮੈਂ ਬਾਥਰੂਮ ਜਾਂਦੀ ਸੀ, ਉਹ ਵੀ ਠੀਕ ਆ।
ਹੂੰ ਉਹ ਵੀ ਠੀਕ ਹੋਇਆ।
ਹਾਂਜੀ।
ਅਤੇ ਅੱਜ ਤੁਹਾਨੂੰ ਮੇਰੇ ਖਿਆਲ ਚਾਲੀ ਕੁ ਦਿਨ ਦੇ ਆਸ-ਪਾਸ ਹੋ ਗਏ ਨਾ ਸਰਵਿਸ ਪੈਕ ਯੂਜ਼ ਕਰਦੇ ਨੂੰ?
ਹਾਂਜੀ ਹਾਂਜੀ, ਮੈਂ ਪਹਿਲਾਂ ਜਿਹੜਾ ਪੈਕ ਸੀਗਾ, ਇਹ ਚਾਲੀ ਦਿਨ ਦਾ ਹੋਇਆ।
ਚਾਲੀ ਦਿਨ ਹੋ ਗਏ ਔਰ ਦੂਜੇ ਨੂੰ ਸ਼ੁਰੂ ਕਰਨ ਜਾ ਰਹੇ ਹੋ ਤੁਸੀਂ।
ਹਾਂਜੀ।
ਅਤੇ ਜਿਹੜੇ ਪਰਿਵਾਰ ਆਪਣੇ ਬਹੁਤ ਬਿਮਾਰੀਆਂ ਜੂਝਦੇ ਪਏ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੀ ਬੋਡੀ ਸਰਵਿਸ ਕਰਵਾ ਲੈਣਾ ਚਾਹੀਦਾ ਆ?
ਹਾਂਜੀ ਹਾਂਜੀ, ਉਹਨਾਂ ਨੂੰ ਮੈਂ ਇਹ ਕਹੂੰਗੀ ਕਿ ਬੋਡੀ ਸਰਵਿਸ ਤੁਸੀਂ ਜ਼ਰੂਰ ਕਰਵਾਓ ਆਪਣੀ, ਕਿ ਜਿਹਦੇ ਨਾਲ ਤੁਸੀਂ ਤੰਦਰੁਸਤ ਰਵੋ, ਸਟਰੋਂਗ ਰਵੋ ਅਤੇ ਤੁਹਾਡੇ ਵਿੱਚ ਐਨਰਜੀ ਆਵੇ।
ਹੂੰ ਹਾਂਜੀ ਹਾਂ, ਦਵਾਈਆਂ ਤਾਂ ਹੀ ਖਾਏ ਚੁੱਕੇ ਆ, ਪਰ ਇੱਕ ਵਾਰੀ ਸਰੀਰ ਦੀ ਸਫਾਈ ਕਰਾਉਣ ਤੋਂ ਬਾਅਦ ਤੁਹਾਨੂੰ ਬਹੁਤ ਵਧੀਆ result ਮਿਲਿਆ ਨਾ ਜੀ।
ਹਾਂਜੀ। ਹਾਂਜੀ।
ਠੀਕ ਆ ਜੀ, ਅਤੇ thank you ਜੀ।